China door, ਹਵਾ ਦੇ ਵਿੱਚ ਉੱਡਦੀ ਮੌਤ।
ਆਏ ਹਾਏ, ਅੱਜ ਤਾਂ ਨਿਆਰੇ ਆ ਗਏ। ਆਏ ਪਤੰਗ ਲਿਆਂਦੇ, ਹੁਣ ਪਤੇਵੇਂ ਪਾ ਕੇ ਚੜਾਵਾਂਗੇ ਇਹਨੂੰ। ਹਾਂ, ਆ ਜਾ। ਲੈ ਵੇ ਡੋਰ, ਚੱਲ ਵੇ ਲਿਆ ਡੋਰ ਪਤੇਵੇਂ। ਉਹ ਆ ਡੋਰ ਨਾਲ ਪਤੇਵੇਂ ਪਾਵੇਂਗਾ ਯਾਰ? ਕੋਈ ਚਾਈਨਾ ਦੀ ਡੋਰ ਲਿਆ, ਚਾਈਨਾ ਦੀ ਡੋਰ ਨਾਲ ਪਾਵਾਂਗੇ ਐਨ ਪਤੇਵੇਂ ਆ ਪਤੰਗ, ਲੋਕਾਂ ਦੇ ਪਤੰਗ। ਆ ਜਾ। ਦੁਕਾਨਦਾਰ ਤੋਂ ਤਾਂ ਬਹੁਤ ਜਮੀ ਥੋੜੀ ਜਿਹੀ ਡੋਰ ਲਪੇਟ ਕੇ ਦਿੱਤੀ ਆ।
ਆਪਣੇ ਕੋਲ ਪੈਸੇ ਵੀ ਤਾਂ ਘੱਟ ਸੀਗੇ।
ਹਾਂ ਯਾਰ, ਡੋਰ ਮਹਿੰਗੀ ਬਹੁਤ ਹੈ ਯਾਰ, ਹਨਾ? ਹਾਂ, ਨਹੀਂ ਤਾਂ ਇੰਨੀ ਕੁ ਮਿਲੀ ਆ।
ਚਾਈਨਾ ਦੀ ਡੋਰ ਬਹੁਤ ਮਹਿੰਗੀ ਹੁੰਦੀ ਆ।
ਹਾਂ ਹਾਂ, ਹੈਗੀ ਤਾਂ ਥੋੜੀ ਆ, ਪਰ ਸਾਰੇ ਨੇੜੇ ਤੇੜੇ ਦੇ ਪਤੰਗ ਐਨ ਕੱਟ ਕੱਟ ਕੇ ਮਾਰ ਹਾਂ, ਐਨ ਲੁੱਟ ਮਚਾ ਲੁੱਟਾਂ ਮਚਾਵਾਂਗੇ ਨਾ ਆਪਾਂ ਸਾਰੇ ਪਤੰਗਾਂ ਦੇ।
ਕੱਟ ਕੇ ਮਾਰ ਕੇ।
ਹਾਂ, ਕੱਟ ਕੱਟ ਕੇ ਮਾਰਾਂਗੇ, ਹਨਾ? ਦੇਖੀ ਤੂੰ। ਚੱਲ ਇਹ ਪਤੇਵੇਂ ਬੰਨ ਚੜਾਉਂਦੇ ਆ ਇਹਨੂੰ।
ਲੱਗੀ ਇਹਦਾ ਕੀ ਕਰਾਂ?
ਹੈਂ? ਇਹਦਾ ਐਂ ਫੜ ਕੇ ਰੱਖ ਦੋ, ਹੋਰ ਜੀ ਫੜ ਕੇ ਪਤੇਵੇਂ ਪਾਉਂਦੇ ਆ। ਵੱਢ ਵੱਢ ਕੇ ਮਾਰਾਂਗੇ, ਵੱਢ ਵੱਢ ਕੇ।
ਉਹ ਵੀ ਬਲਜੋਤ,
ਉਹ ਕਿੰਨੇ ਆ ਵੀਰੇ?
ਠੀਕ ਠਾਕ। ਆ ਕੀ ਕਰਦੇ ਹੋ?
ਵੀਰੇ, ਪਤੰਗ ਦੇ ਪਤੇਵੇਂ ਪਾ ਰਹੇ ਹੋ ਯਾਰ।
ਪਤੰਗ?
ਹੋਰ।
ਅੱਛਾ, ਡੋਰ ਕਿਹੜੀ ਆ?
ਡੋਰ ਚਾਈਨਾ ਮੇਡ।
ਚਾਈਨਾ ਦੀ ਡੋਰ?
ਹੋਰ ਯਾਰ।
ਇਹ ਤੁਹਾਨੂੰ ਕਿੱਥੋਂ ਮਿਲ ਗਈ?
ਇਹ ਵੀਰੇ ਅਸੀਂ ਦੁਕਾਨ ਤੋਂ ਲੈ ਕੇ ਆਏ ਆ।
ਦੁਕਾਨ ਤੋਂ?
ਹਾਂ।
ਮਹਿੰਗੀ ਦਿੱਤੀ ਹੋ ਗਈ ਹੈ ਨਾ?
ਹੋਰ ਯਾਰ।
ਦੁਕਾਨ ਤੋਂ ਮਿਲ ਜਾਂਦੀ ਹੈ ਆਪਣੀ ਤੋਂ?
ਹਾਂ, ਮੈਂ ਜਿਹੜੇ ਪੰਜਾਹ ਰੁਪਏ ਦੀ ਇੰਨੀ ਕੁ ਦਿੱਤੀ ਆ।
ਉਹ ਤੁਸੀਂ ਤਾਂ ਦੁਕਾਨ ਤੋਂ ਜਿੰਨੀ ਮਰਜ਼ੀ ਲੈ ਲਓ।
ਆ ਦੁਕਾਨ ਤੋਂ ਜਿੰਨੀ ਮਰਜ਼ੀ ਲੈ ਲਓ ਵੀਰੇ।
ਇਹ ਤੁਹਾਨੂੰ ਪਤਾ ਵੀ ਇਹ ਪਤੰਗ ਤੇ ਡੋਰ ਦੇ ਕਿੰਨੇ ਨੁਕਸਾਨ ਨੇ?
ਹੋਰ। ਹੈ ਨੁਕਸਾਨ?
ਹਾਂ।
ਕੀ ਨੁਕਸਾਨ ਹੈ ਯਾਰ?
ਪਤੰਗ ਦਾ ਨੁਕਸਾਨ ਨਹੀਂ ਹੈਗਾ, ਪਤੰਗ ਦੇ ਨਾਲ ਨਾਲ ਆਹ ਡੋਰ ਦਾ ਵੀ ਨੁਕਸਾਨ ਆ।
ਹਾਂ। ਕਿਵੇਂ?
ਹੁਣ ਦੇਖੋ, ਇਹ ਹੈਗੀ China door.
ਹਾਂ ਵੀਰੇ।
ਸਭ ਤੋਂ ਪਹਿਲਾਂ ਤਾਂ ਇਹ ਆਪਣੇ ਦੇਸ਼ ਦੇ ਵਿੱਚ ਬੈਨ ਹੈ, ਬੰਦ ਕਰੀ ਹੋਈ ਆ ਆਪਣੀ ਗੌਰਮੈਂਟ ਨੇ, ਪਰ ਫਿਰ ਵੀ ਇਹ ਦੁਕਾਨਦਾਰ ਪਤਾ ਨਹੀਂ ਕਿੱਥੋਂ ਲਿਆ ਕੇ ਵੇਚਦੇ ਨੇ।
ਕਿਵੇਂ?
ਠੀਕ ਹੈ ਨਾ?
ਹਾਂ।
ਤੁਹਾਡਾ ਕਸੂਰ ਨਹੀਂ ਹੈਗਾ, ਤੁਹਾਡਾ ਕਸੂਰ ਨਹੀਂ ਹੈਗਾ।
ਹੂੰ।
ਇਹ ਚਾਈਨਾ ਡੋਰ ਆ, ਜਦੋਂ ਆਪਾਂ ਪਤੰਗ ਚੜਾਉਂਦੇ ਹਾਂ, ਪਤੰਗ ਟੁੱਟ ਜਾਂਦੇ ਆ।
ਹਾਂ। ਹਾਂ।
ਇਹ ਕਦੇ ਦਰੱਖਤਾਂ 'ਚ ਫਸ ਜਾਂਦੀ ਆ, ਕਦੇ ਆਲੇ ਦੁਆਲੇ ਫਸੀ ਰਹਿ ਜਾਂਦੀ ਆ, ਪਤੰਗ ਟੁੱਟ ਗਿਆ, ਕਦੇ ਤਾਰਾਂ 'ਚ ਫਸ ਜਾਂਦੀ ਆ। ਇਹਦੇ ਵਿੱਚ ਕੀ ਹੁੰਦਾ?
ਇਹਦੇ ਚ ਕੰਚ, ਪਲਾਸਟਿਕ।
ਪਲਾਸਟਿਕ ਆਉਂਦਾ। ਹੁਣ ਜਦੋਂ ਇਹ ਫਸੀ ਹੋਵੇ ਨਾ, ਆਉਣ ਜਾਣ ਵਾਲੇ ਰਾਹੀ ਹੁੰਦੇ ਨੇ, ਕੋਈ ਮੋਟਰਸਾਈਕਲ 'ਤੇ ਜਾ ਰਿਹਾ, ਕੋਈ ਸਾਈਕਲ 'ਤੇ ਜਾ ਰਿਹਾ, ਉਹ ਜਦੋਂ ਸਪੀਡ ਦੇ ਵਿੱਚ ਜਾਂਦੇ ਨੇ ਅਤੇ ਰਸਤੇ 'ਚ China door ਫਸੀ ਹੋਵੇ ਨਾ, ਤਾਂ ਉਹਨਾਂ ਦਾ ਗਲ ਵੱਢਿਆ ਜਾਂਦਾ, ਕਿਸੇ ਦਾ ਨੱਕ, ਕਿਸੇ ਦਾ ਮੂੰਹ ਵੱਢਿਆ ਜਾਂਦਾ।
ਹਾਂਜੀ। ਹਾਂਜੀ।
ਇਸ China door ਦੇ ਨਾਲ ਆਪਣੇ ਦੇਸ਼ ਦੇ ਵਿੱਚ ਕਈ ਮੌਤਾਂ ਹੋ ਚੁੱਕੀਆਂ ਨੇ। ਗੌਰਮੈਂਟ ਨੇ ਇਸ ਲਈ ਇਹ China door ਆ ਬੰਦ ਕੀਤੀ ਆ, ਪਰ ਫਿਰ ਵੀ ਆਪਣੇ ਦੁਕਾਨਦਾਰ ਬੰਦ ਨਹੀਂ ਕਰਦੇ ਹੈਗੇ। ਪਤਾ ਨਹੀਂ ਕਿੱਥੋਂ ਲਿਆ ਕੇ ਇਹ China door ਵੇਚਦੇ ਨੇ, ਠੀਕ ਹੈ।
ਬੈਨ
ਇਸ ਲਈ ਆਪਾਂ ਇਹ China door ਨੂੰ ਕੀ ਕਰੀਏ?
ਬੈਨ।
ਬੈਨ, ਬੰਦ ਕਰੀਏ। ਜੇ ਆਪਾਂ ਖਰੀਦਾਂਗੇ ਨਹੀਂ, ਦੁਕਾਨਦਾਰ ਵੇਚੂਗਾ ਕਿੱਥੋਂ?
ਹਾਂ।
ਠੀਕ ਹੈ ਨਾ? ਤਿਉਹਾਰ ਮਨਾਉਂਦਾ, ਪਤੰਗ ਚੜਾਉਣੇ ਗਲਤ ਨਹੀਂ ਹੈਗੇ, ਠੀਕ ਹੈ ਨਾ? ਪਰ ਉਹਦਾ ਹਰੇਕ ਚੀਜ਼ ਦਾ ਕੀ ਹੁੰਦਾ, ਤਰੀਕਾ ਹੁੰਦਾ।
ਧਿਆਨ। ਵੀਰੇ, ਅਸੀਂ ਕਦੇ ਵੀ China door ਨਹੀਂ ਲੈਂਦੇ। ਅੱਜ ਤੋਂ ਬਾਅਦ ਅਸੀਂ China door ਦੀ ਸ਼ਕਲ ਵੀ ਨਹੀਂ ਦੇਖਦੇ, ਠੀਕ ਆ ਵੀਰੇ?
ਬਿਲਕੁਲ। ਆਹ China door ਆ ਨਾ ਜਿਹੜੀ, ਉਹ ਦੁਕਾਨਦਾਰ ਨੂੰ ਵਾਪਸ ਕਰਕੇ ਆਉਣੀ ਆ ਤੇ ਸਮਝਾਉਣਾ, ਠੀਕ ਹੈ।
ਨਾਲ ਪਸ਼ੂ ਪੰਛੀ ਲਹੂ ਲੁਹਾਨ ਹੋ ਰਹੇ ਨੇ, ਛੋਟੇ ਛੋਟੇ ਬੱਚੇ ਲਹੂ ਲੁਹਾਨ ਹੋ ਰਹੇ ਨੇ, ਰਾਹਗੀਰ ਲਹੂ ਲੁਹਾਨ ਹੋ ਰਹੇ ਨੇ, ਮੌਤਾਂ ਹੋ ਰਹੀਆਂ ਨੇ, ਜ਼ਖਮੀ ਹੋ ਰਹੇ ਨੇ।
ਵੀਰੇ, ਅੱਜ ਤੋਂ ਬਾਅਦ ਅਸੀਂ China door ਨਹੀਂ ਲਿਆਵਾਂਗੇ, ਔਰ ਤੋਂ ਹੋਰ ਆਪ- ਅਸੀਂ ਆਪਣੇ ਆੜੀਆਂ ਨੂੰ ਵੀ ਨਹੀਂ China door ਲਿਆ ਦੇਵਾਂਗੇ।
ਸ਼ਾਬਾਸ਼ ਸ਼ਾਬਾਸ਼, ਮੈਨੂੰ ਤੁਹਾਡੇ ਤੋਂ ਇਹੀ ਉਮੀਦ ਆ। ਇਹ ਤਾਂ ਜਵਾਕ ਸੀ, ਗਲਤੀ ਕਰ ਬੈਠੇ, ਪਰ ਸੋਚੀਏ ਤੇ ਵਿਚਾਰੀਏ, ਕਿਤੇ ਆਪਾਂ ਗਲਤੀ ਤਾਂ ਨਹੀਂ ਕਰ ਰਹੇ? ਕਿਉਂਕਿ ਇਹ China door ਖਾਲੀ ਪੰਛੀਆਂ ਦੀ ਨਹੀਂ, ਇਨਸਾਨਾਂ ਦੀ ਮੌਤ ਦਾ ਕਾਰਨ ਵੀ ਬਣਿਆ। ਕੀ ਉਹਦੇ ਵਿੱਚ ਸਾਡਾ ਹੱਥ ਤਾਂ ਨਹੀਂ? ਕਿਉਂਕਿ China door ਅਸੀਂ ਵਰਤਦੇ ਹਾਂ। ਜੇ ਅਸੀਂ ਵਰਤਣੀ ਬੰਦ ਕਰ ਦਾਂਗੇ ਤਾਂ ਦੁਕਾਨਾਂ ਦੇ ਵਿੱਚ ਦੁਕਾਨਦਾਰ ਕੋਈ ਲੈ ਕੇ ਨਹੀਂ ਆਵੇਗਾ। ਆਓ ਰਲ ਕੇ ਇਹ ਪ੍ਰਣ ਕਰੀਏ ਕਿ ਇਸ ਵਾਰ ਬਸੰਤ ਪੰਚਮੀ ਨੂੰ ਅਸੀਂ ਕਿਸੇ ਵੀ ਪ੍ਰਕਾਰ ਦਾ ਕੋਈ ਖੂਨੀ ਰੰਗ ਨਹੀਂ ਚੜਾਉਣ ਦੇਣਾ ਜਿਹੜਾ ਲਹੂ ਦੇ ਨਾਲ ਭਿੱਜਿਆ ਹੋਏਗਾ। ਪਿਆਰ ਦਾ ਸੁਨੇਹਾ ਦੇਣਾ ਤੇ ਪਿਆਰ ਦਾ ਰੰਗ ਚੜਾਉਣਾ। ਉਮੀਦ ਕਰਦਾ ਤੁਸੀਂ ਸਮਝ ਗਏ ਹੋਵੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।